ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੇ ਨਵੇਂ ਪਰਿਵਾਰ ਨੇ ਅੱਜ ਸਾਡੇ 'ਚ ਸ਼ਾਮਲ ਹੋਣ ਜਾ ਰਹੇ ਨੇ, ਐਮਸੀ ਸਾਹਿਬ ਨੇ, ਰਜੀਤ ਜੀ ਨਾਲ ਸਾਡਾ ਵੀਰ, ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਸਰੋਪਾ ਪਾਰਟੀ ਦਾ ਪਾ ਕੇ ਇਹਨਾਂ ਨੂੰ ਪਾਰਟੀ 'ਚ ਜੁਆਇਨ ਕੀਤਾ ਜਾਵੇ।
ਚਲੋ ਆਓ।
ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਕਮੀਰ ਤੁਸੀਂ ਮਿਹਨਤ ਕਰੋਗੇ, ਜਿੰਨਾ ਤੁਸੀਂ ਵਰਕ ਕਰੋਗੇ, ਉਹਦੇ ਅਨੁਸਾਰ ਤੁਹਾਨੂੰ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਤੇ ਸੰਗਠਨ ਦੇ ਵਿੱਚ ਅਹੁਦੇ ਦੇ ਕੇ ਨਵਾਜਿਆ ਜਾਵੇਗਾ। ਮੈਂ ਹੁਣ ਆਪਦੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਸਾਹਮਣੇ ਰੂਬਰੂ ਹੋਣਗੇ। ਧੰਨਵਾਦ।
ਸੋ ਫਿਰ ਤੋਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਲਈ ਇੱਕ ਖੁਸ਼ੀ ਦੀ ਗੱਲ ਹੈ, ਕਿਉਂਕਿ ਆਪ ਜੀ ਨੂੰ ਇੱਕੋ ਇੱਕ ਅਸੀਂ ਬੇਨਤੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਦੇ ਆਏ ਹਾਂ ਵੀ ਆਮ ਆਦਮੀ ਪਾਰਟੀ ਕੰਮ ਦੇ ਬਿਹਾਫ ਤੇ ਵੋਟ ਮੰਗਦੀ। ਆਮ ਆਦਮੀ ਪਾਰਟੀ ਆਪਣੀ ਰਿਪੋਰਟ ਕਾਰਡ ਲੈ ਕੇ ਜਦੋਂ ਲੋਕਾਂ ਦੀ ਕਚਹਿਰੀ 'ਚ ਜਾਂਦੀ ਹੈ ਤੇ ਲੋਕ ਵਾਕਿਆ ਮਹਿਸੂਸ ਕਰਦੇ ਨੇ ਵੀ ਆਹ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਆਮ ਆਦਮੀ ਪਾਰਟੀ ਸਟੈਪ ਬਾਈ ਸਟੈਪ ਪੂਰੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਮੈਂ ਧੰਨਵਾਦ ਕਰਦਾ ਹਾਂ ਇਹਨਾਂ ਪਰਿਵਾਰਾਂ ਦਾ, ਇਹਨਾਂ ਦਾ ਜੀ ਆਇਆਂ ਆਖਦਾ ਹਾਂ ਸਾਰਿਆਂ ਦਾ। ਔਰ ਖੁਸ਼ੀ ਦੀ ਗੱਲ ਇਹ ਹੈ ਵੀ ਆਉਣ ਵਾਲੇ ਸਮੇਂ ਨੂੰ ਹੋਰ ਪਰਿਵਾਰ ਵੀ ਜਿਹੜੇ ਨੇ ਇਹ ਮਿਹਨਤ ਕਰਕੇ ਨਾਲ ਦੇ ਨਾਲ ਵੱਡੇ ਕਾਫਲੇ ਦੇ ਤਹਿਤ ਤੁਹਾਨੂੰ ਨਜ਼ਰ ਆਉਣਗੇ। ਸਾਡੀ ਵੱਡੀ ਭੈਣ ਸੀਮਾ, ਜਿਹਦੀ ਅਣਥੱਕ ਮਿਹਨਤ ਜਿਹੜੀ ਉਹ ਰੰਗ ਲੈ ਕੇ ਆ ਰਹੀ ਹੈ, ਇਹ ਸਾਰਾ ਪਰਿਵਾਰ ਉਹਨਾਂ ਦੀ ਬਦੌਲਤ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਮੇਰੇ ਨਾਲ ਮੇਰੇ ਵੱਡੇ ਵੀਰ ਸੰਨੀ ਆਹਲੂਵਾਲੀਆ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਸ਼ਬਦ ਜਿਹੜੇ ਆਪਣੇ ਵਿਚਾਰ ਜ਼ਰੂਰ ਤੁਹਾਡੇ ਅੱਗੇ ਰੂਬਰੂ ਕਰਨ।
ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰਧਾਨ ਆਮ ਆਦਮੀ ਪਾਰਟੀ, ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ। ਅੱਜ ਕੀ ਜਿਵੇਂ ਦੇਖ ਰਹੇ ਹਾਂ, ਗੁਰਦੇਵ ਸੰਧੂ ਜੀ ਸਾਡੇ ਭਰਾ, ਸਾਡੀ ਪਾਰਟੀ ਦੇ ਬੜੇ ਵੱਡੇ ਅਹੁਦੇਦਾਰ, ਸਾਡੇ ਚੇਅਰਮੈਨ ਸਾਹਿਬ, ਸਾਡੀ ਸੀਮਾ ਮੈਡਮ, ਸਾਡੇ ਗੁਰਦੇਵ ਲਖਨਾ ਜੀ ਜਿਹੜੇ ਕਿ ਚੇਅਰਮੈਨ ਨੇ, ਅਸੀਂ ਸਾਰਿਆਂ ਦਾ ਇੱਕੋ ਮਕਸਦ ਹੈ। ਮਕਸਦ ਹੈ ਕਿ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਮੁੜ ਉਸੇ ਪੰਜਾਬ 'ਚ ਦੇਖੀਏ ਜਿੱਥੇ ਜਦੋਂ ਅਸੀਂ ਛੋਟੇ ਹੁੰਦੇ ਸੀ ਗੱਲਾਂ ਸੁਣੀ ਦੀਆਂ ਸੀਗੀਆਂ। ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਵੇਂ ਪੁਰਾਣੀਆਂ ਖੇਡਾਂ ਦੀ ਗੱਲ ਕੀਤੀ ਔਰ ਹਰ ਮੋੜ ਤੋਂ ਇੱਕੋ ਗੱਲ ਕਹਿੰਦੇ ਕਿ ਵੀ ਇਹ ਸਾਡਾ ਫਰਜ਼ ਹੈ। ਪਿੱਛੇ ਤੁਸੀਂ ਦੇਖਿਆ ਵੀ ਕਿਵੇਂ ਸਾਰੇ ਪ- ਦੇਸ਼ ਦੇ ਜਿੰਨੇ ਮੁੱਖ ਮੰਤਰੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰੈਜ਼ੀਡੈਂਟ, ਸਾਰਿਆਂ ਨੂੰ ਸੱਦਾ ਲਾਇਆ ਹੈ ਵੀ ਤਿੰਨ ਸੌ ਪੰਜਾਹ ਸਾਲ ਆਓ ਰਲ ਮਿਲ ਕੇ ਫਿਰ ਤੋਂ ਪੰਜਾਬ 'ਚ ਮਨਾਈਏ। ਤੇ ਅੱਜ ਇਹੋ ਜਿਹੇ ਮੁੱਖ ਮੰਤਰੀ ਜਿਹੜਾ ਹਰ ਇੱਕ ਨੂੰ ਨਾਲ ਲੈ ਕੇ ਚੱਲ ਰਿਹਾ, ਔਰ ਐਸਜੀਪੀਸੀ ਦੂਜੇ ਪਾਸੇ ਕਹਿੰਦੀ ਸੀ ਕਿ ਨਹੀਂ ਜੀ, ਇਹ ਤੁਸੀਂ ਨਹੀਂ ਕਰ ਸਕਦੇ। ਇਹ ਅਸੀਂ ਸਾਰੇ ਕਰ ਸਕਦੇ। ਅਸੀਂ ਸਾਰੇ ਹੈਗੇ ਆ, ਅਸੀਂ ਪੰਜਾਬ ਦੇ ਰਹਿਣ ਵਾਲੇ ਆ। ਹਰ ਇੱਕ ਨੂੰ ਹੱਕ ਹੈ ਕਿ ਗੁਰੂ ਦੀ ਜਿਹੜੀ ਸੋਚ ਹੈ ਉਹ ਹਰ ਘਰ ਤੱਕ ਪਹੁੰਚੇ। ਔਰ ਇਸ ਸੋਚ ਦੇ ਅੰਦਰ ਜੇ ਸਾਡੇ ਭਰਾ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਰਹੇ ਤਾਂ ਸਾਨੂੰ ਖੁਸ਼ੀ ਹੋ ਰਹੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਵੇਂ ਕਿ ਡੇਲੀ ਸਾਡੇ ਕਈ ਪਰਿਵਾਰ ਵੱਧਦੇ ਪਏ ਨੇ, ਹਰਮੀਤ ਸੰਧੂ ਜੀ ਘਰ ਘਰ ਜਾ ਕੇ ਕੰਮ ਕਰਦੇ ਪਏ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਪਏ ਨੇ। ਕੱਲ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੇਖਿਆ ਕਿ ਕਦੇ ਦੇਖਿਆ ਵੀ ਪੰਜਾਬ ਦੇ ਮਾਝੇ ਦੇ ਅੰਦਰ ਤੁਸੀਂ ਕਵਰੇਜ ਕਰ ਰਹੇ ਹੋ, ਮੇਰੇ ਪ੍ਰੈਸ ਦੇ ਸਾਰੇ ਭਰਾ ਬੈਠੇ ਹੋ, ਕਿ ਮੁੱਖ ਮੰਤਰੀ ਐ ਪਿੰਡ ਪਿੰਡ ਜਾ ਰਹੇ ਆ? ਕਾਹਦੇ ਲਈ ਜਾਂਦੇ ਜੀ? ਕਦੀ ਮੁੱਖ ਮੰਤਰੀ ਦੇਖੇ ਹੋ? ਮੁੱਖ ਮੰਤਰੀ ਤਾਂ ਚੰਡੀਗੜ੍ਹ ਦਫ਼ਤਰਾਂ 'ਚ ਆਪਣੇ ਬਹਿੰਦੇ ਸੀ, ਘਰਾਂ 'ਚ ਬਹਿੰਦੇ ਸੀ, ਉੱਥੋਂ ਫੈਸਲੇ ਕਰਦੇ ਸੀ। ਇੱਕ ਸਰਦਾਰ ਭਗਵੰਤ ਸਿੰਘ ਮਾਨ ਇਹੋ ਜਿਹੇ ਮੁੱਖ ਮੰਤਰੀ ਹੈ, ਆਉਣ ਵਾਲੇ ਦਿਨਾਂ 'ਚ ਇੱਕ ਤਰੀਕ ਤੋਂ ਫਿਰ ਤੋਂ ਉਹਨਾਂ ਦੇ ਰੋਡ ਸ਼ੋਅ ਇਦਾਂ ਹੀ ਚੱਲਦੇ ਰਹਿਣਗੇ ਔਰ ਪੰਜਾਬ ਦੇ ਅੰਦਰ ਤਰਨ ਤਾਰਨ ਤੋਂ ਇੱਕ ਨਵੀਂ ਜਿਹੜੀ ਤਸਵੀਰ ਹੈ ਉਹ ਦੇਖਣ ਨੂੰ ਮਿਲੇਗੀ, ਜਦ ਤਰਨ ਤਾਰਨ ਦੇ ਵੱਖ-ਵੱਖ ਲੋਕੀ, ਵੱਖ-ਵੱਖ ਪਰਿਵਾਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨਗੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਸਾਡੇ ਤੁਹਾਡੇ ਸਾਰਿਆਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਸ਼ਾਰਟ ਨੋਟਿਸ ਤੇ ਬਾਰ-ਬਾਰ ਬੁਲਾਉਂਦੇ ਹਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ ਜੀ, thank you.
Harpal Singh ਦਾ ਇਹ ਕੈਂਡੀਡੇਟ ਸਨ, ਇਹਨਾਂ ਨੇ ਆਜ਼ਾਦ ਤੌਰ ਤੇ ਪੇਪਰ ਭਰੇ ਸੀ। ਪਹਿਲਾਂ ਤੇ ਸਰਦਾਰ ਹਰਪਾਲ ਸਿੰਘ ਨੇ ਸਮਰਥਨ ਦਿੱਤਾ ਸਰਦਾਰ ਹਰਮੀਤ ਸਿੰਘ ਸੰਧੂ ਨੂੰ, ਉਹਨਾਂ ਦੀ ਚੋਣ ਕੰਪੇਨ ਦੇ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾਇਆ। ਅੱਜ ਫੇਰ ਇਹਨਾਂ ਨੇ ਮਿਹਨਤ ਕਰਕੇ ਮੁਰਾਦਪੁਰ ਪਿੰਡ ਤੋਂ ਆ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੂੰ ਲਿਆ ਕੇ ਹੋਰ ਵੀ ਸਾਥੀਆਂ ਨੂੰ ਇਹਨਾਂ ਜੁਆਇਨ ਕਰਾਇਆ। ਇਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਮਿਲੂਗਾ, ਇੱਜ਼ਤ ਮਿਲੂਗੀ, ਇਹਨਾਂ ਦੇ ਕੰਮਕਾਰ ਵੀ ਹੋਣਗੇ। ਤੇ ਮੈਂ ਮੀਡੀਆ ਵਾਲੇ ਕਰਮੀਆਂ ਦਾ, ਆਪਦੇ ਭਰਾਵਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ। ਜੇ ਮੀਡੀਆ ਤੇ ਸਰਕਾਰਾਂ, ਮੀਡੀਆ ਤੇ ਸਹੀ ਤਰੀਕੇ ਨਾਲ ਸਾਰਾ ਕੰਮ ਚੱਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।